ਜੋ ਕਾਰਵਾਈ ਹੋ ਰਹੀ ਹੈ, ਠੀਕ ਹੋ ਰਹੀ ਹੈ। ਸਰਕਾਰ ਨੂੰ ਕਰਨੀ ਚਾਹੀਦੀ ਹੈ ਸਖਤੀ, ਕਿਉਂਕਿ ਜਿਹੜੇ ਅੱਜ ਕੱਲੇ-ਕੱਲੇ ਮੁੰਡੇ ਸਾਡੇ ਨਸ਼ਿਆਂ ਨਾਲ ਮਰ ਰਹੇ ਨੇ, ਮਾਵਾਂ ਦਾ ਉਹਨਾਂ ਦਾ ਹਾਲ ਜਾਣਿਆ ਚਾਹੀਦਾ ਹੈ ਵੀ ਕਿੰਨੇ ਉਹ ਦੁੱਖਾਂ ਦੇ ਵਿੱਚੋਂ ਮਾਵਾਂ ਗੁਜ਼ਰ ਰਹੀਆਂ ਨੇ, ਜਿਨ੍ਹਾਂ ਦਾ ਕੱਲਾ-ਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ ਚਿੱਟੇ ਦੀ ਓਵਰਡੋਜ਼ ਨਾਲ, ਨਸ਼ੇ ਦੀ ਓਵਰਡੋਜ਼ ਨਾਲ। ਇਹ ਤਾਂ ਇੱਕ ਪਹਿਲਾਂ ਸਾਡੇ 5-6 ਸਾਲ ਪਹਿਲਾਂ ਮੁੰਡਾ ਗੁਜ਼ਰਿਆ ਸੀ 17 ਕੁ ਸਾਲ ਦਾ। ਉਦੋਂ ਵੀ ਅਸੀਂ ਇਹ ਕਿਹਾ ਸੀ, ਮੀਡੀਆ ਆਇਆ ਸੀ, ਉਦੋਂ ਵੀ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ, ਉਹ ਵੀ ਸਰਕਾਰ ਨੂੰ ਅਕਵਾਇਰ ਕਰ ਲੈਣੀਆਂ ਚਾਹੀਦੀਆਂ ਨੇ, ਆਪਣਾ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ ਕੇਸਾਂ ਦੇ ਨਾਲ ਹੀ, ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈਗੀ ਹੈ ਸਾਰੀ ਸਰਕਾਰ ਨੂੰ ਜ਼ਬਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਹਿੰਮਤ ਨਾ ਕਰੇ।
ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ, ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛੇੜੀ ਹੈ ਜੀ, ਤੇ ਉਹਦੇ ਤਹਿਤ ਇਹ ਅੱਜ ਸਾਰਾ ਪ੍ਰਸ਼ਾਸਨ ਜੀ।
ਕਿੰਨੇ ਕੁ ਲੋਕਾਂ ਦੇ ਉੱਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇਹ ਮੁਕੱਦਮੇ ਦਰਜ ਨੇ ਨਸ਼ੇ ਨੂੰ ਲੈ ਕੇ, ਕਿੰਨੇ ਕੁ ਪਰਿਵਾਰ ਨੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਨੇ?
ਸਾਡੇ ਪਹਿਲਾਂ ਜੀ ਪਰਿਵਾਰ 15-20 ਪਰਿਵਾਰ ਸੀਗੇ ਜਿਨ੍ਹਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਜੀ। ਪਰ ਹੁਣ ਕੁਝ ਜਿਹੜੀ ਨਵੀਂ ਜਨਰੇਸ਼ਨ ਆਈ ਹੈ ਜੀ, ਉਹ ਪੜ੍ਹ ਲਿਖ ਗਏ ਜੀ, ਉਹਨਾਂ ਦਾ ਫਰਕ ਪੈ ਗਿਆ ਜੀ। ਹੁਣ ਇਹ ਬਹੁਤ ਘਟ ਗਏ ਨੇ ਜੀ ਪਹਿਲਾਂ ਨਾਲੋਂ। ਪਰ ਸਾਨੂੰ ਇਹ ਆ ਵੀ ਚਲੋ ਜਿਹੜੇ ਵੀ ਮਾੜਾ ਮੋਟਾ ਰਹਿ ਗਿਆ, ਅਸੀਂ ਉਹਨਾਂ ਨੂੰ ਵੀ ਸਾਫ਼ ਕਰ ਦਈਏ, ਇੱਕ ਡਰੱਗ ਫ੍ਰੀ ਪਿੰਡ ਕਰ ਲਈਏ ਜੀ ਆਪਦਾ।
ਜਿਹੜਾ ਇਹ ਪਰਿਵਾਰ ਆ, ਜਿਨ੍ਹਾਂ ਦਾ ਅੱਜ ਮਕਾਨ ਢਾਇਆ ਜਾਣਾ, ਇਹਨਾਂ ਤੇ ਚਿੱਟੇ ਦੇ ਮਾਮਲੇ ਦਰਜ ਨੇ ਜਾਂ ਅਫੀਮ ਭੁੱਕੀ ਦੇ ਨੇ ਜਾਂ ਸ਼ਰਾਬ ਦੇ ਨੇ?
ਇਹਨਾਂ ਤੇ ਪਾਊਡਰ ਦਾ ਵੀ ਸੀਗਾ ਜੀ, ਭੁੱਕੀ ਦਾ ਵੀ ਸੀਗਾ। ਤਕਰੀਬਨ 6 ਤੋਂ 7 ਇਹਨਾਂ ਤੇ ਮੁਕੱਦਮੇ ਦਰਜ ਸੀਗੇ ਜੀ NDPS ਦੇ ਤਹਿਤ, ਤੇ ਉਹਨੂੰ 1 ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ ਉਮੀਦ ਹੈ ਜੀ।